ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਰਚ ਦਾ ਮੇਲਾ, ਐਗਰੀਕਲਚਰ ਮੇਲਾ ਇੱਕੀ ਅਤੇ ਬਾਈ ਮਾਰਚ ਨੂੰ ਮਨਾਇਆ ਜਾਂਦਾ ਹੈ। ਅਸੀਂ ਅੱਜ ਬਾਈ ਤਰੀਕ ਨੂੰ ਸਾਰੇ ਇਕੱਠੇ ਹੋ ਕੇ ਇੱਥੇ ਵੱਖ-ਵੱਖ ਮਸ਼ੀਨਾਂ, ਵੱਖ-ਵੱਖ ਐਗਰੀਕਲਚਰ ਨਾਲ ਸੰਬੰਧਿਤ ਸਾਰੇ ਸਮਾਨ ਦੀ ਜਾਣਕਾਰੀ ਇਕੱਠੀ ਕੀਤੀ ਆ। ਅਸੀਂ ਤੁਹਾਡੇ ਤੱਕ ਵੀ ਪਹੁੰਚਾਵਾਂਗੇ। ਤੁਸੀਂ ਇਸ ਨੂੰ ਕੱਲੀ ਕੱਲੀ ਚੀਜ਼ ਨੂੰ ਤੁਸੀਂ ਚੈੱਕ ਵੀ ਕਰਨਾ ਅਤੇ ਇਸ ਨੂੰ ਲਾਈਕ ਸ਼ੇਅਰ ਵੀ ਕਰਨਾ। ਜਿਹੜੀ ਚੀਜ਼ ਚੰਗੀ ਲੱਗੇ, ਉਸ ਨੂੰ ਅੱਗੇ ਕਮੈਂਟ ਕਰਕੇ ਦੱਸਣਾ ਵੀ ਹੈ, ਤਾਂ ਕਿ ਕੱਲੀ ਕੱਲੀ ਕੰਪਨੀ ਦਾ ਹੌਸਲਾ ਅਫਜ਼ਾਈ ਵੀ ਕੀਤਾ ਜਾ ਸਕੇ। Thank you ਜੀ।
ਅਠਾਨਵੇਂ ਉਣਾਨਵੇਂ ਤਿੰਨ ਸੌ ਪੈਂਹਠ। ਲਓ ਜੀ, ਅਗਲੀ।
ਹੁਣ ਅਸੀਂ ਬਾਗਬਾਨੀ ਨਾਲ ਸੰਬੰਧਿਤ ਜਿੰਨੇ ਵੀ ਟੂਲ ਹੈ, ਉਹਦੀ ਇਹ ਵਰਕਸ਼ਾਪ ਹੈ।
ਇਹ ਪੰਦਰਾਂ ਸੌ ਦਾ। ਅੱਛਾ।
ਹਾਂ, ਇਹ ਸਾਰੀਆਂ ਸਟਾਲਾਂ ਇਸ ਸਾਈਡ ਲੱਗੀਆਂ ਹੋਈਆਂ। National fertiliser limited. ਇਹ ਸਵੈਨ ਐਗਰੋ ਵੱਲੋਂ ਅਲੱਗ-ਅਲੱਗ ਮਸ਼ੀਨਾਂ ਤਿਆਰ ਕੀਤੀਆਂ ਗਈਆਂ। ਇਹ ਤੂੜੀ ਵਾਲੇ ਰੀਪਰ ਆ। ਇਹ ਆਲੂ ਪੱਟਣੇ ਵਾਲੀ ਮਸ਼ੀਨ ਆ। ਇਹ ਮਸ਼ੀਨਰੀ, ਛੋਟੇ ਟਰੈਕਟਰ, ਛੋਟੇ ਇੰਜਣ ਲੱਗੇ ਹੋਏ ਆ। ਹੈਂਡ ਕਟਰ ਨੇ ਇਹ ਕੱਖ ਵਗੈਰਾ ਵੱਢਣ ਵਾਸਤੇ, ਘਾਹ ਵੱਢਣ ਵਾਸਤੇ।
ये टू स्ट्रोक वाला, ये चार स्ट्रोक वाला, ये।
ਮਾਸਟਰ ਮਾਈਂਡ ਐਗਰੋ ਇੰਡਸਟਰੀ, ਤੁਸੀਂ ਦੇਖ ਸਕਦੇ ਹੋ। ਆ ਇਹਨਾਂ ਦੀ ਸਪਰੇਅ ਵਾਲੀ ਮਸ਼ੀਨ ਆ।
ਇਹ ਮਹਿੰਦਰਾ ਕੰਪਨੀ ਦੇ ਟਰੈਕਟਰ ਨੇ ਦੋ ਸੌ ਪਚਵੰਜਾ, ਸਭ ਤੋਂ ਛੋਟਾ ਮਾਡਲ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਆ। ਇੱਧਰ ਹੋਰ ਮਾਡਲ ਨੇ ਸਾਰੇ, ਫੋਰ ਬਾਈ ਫੋਰ ਟਰੈਕਟਰ ਖੜੇ ਨੇ। ਇਹ ਜੋਸ਼ ਕੰਪਨੀ ਦੇ ਮਿਨੀ ਰੋਟਾਵੇਟਰ ਆ। ਇਹ ਮਸ਼ੀਨਾਂ ਕਣਕ ਬੀਜਣ ਵਾਲੀਆਂ। ਇਹ ਦੇਖੋ ਕਿੰਨੇ ਤਕੜੇ ਮਸ਼ੀਨਰੀ ਦੇ ਰੋਟਾਵੇਟਰ ਵਗੈਰਾ ਆ ਗਏ ਆ ਚੁੱਕੇ ਆ। ਖੇਤੀ ਹੁਣ ਮਸ਼ੀਨਰੀ ਨੇ ਬਹੁਤ ਆਸਾਨ ਕਰ ਦਿੱਤੀ ਹੈ। ਇੱਧਰਲੇ ਪਾਸੇ ਮਹਿੰਦਰ ਸਿੰਘ ਰੰਧਾਵਾ ਲਾਇਬ੍ਰੇਰੀ ਬਣੀ ਹੋਈ ਹੈ। ਸਿਖਲਾਈ ਪ੍ਰਾਪਤ ਸੈਲਫ ਹੈਲਪ ਗਰੁੱਪ ਅਤੇ ਕਿੱਤਾਕਾਰੀਆਂ ਦੇ ਸਟਾਲ। ਇਹ ਸਾਰੀਆਂ ਚੀਜ਼ਾਂ ਲੋਕਾਂ ਨੇ ਆਪ ਤਿਆਰ ਕਰੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਘਲਾੜੇ ਦਾ ਗੁੜ, ਸ਼ਹਿਦ, ਇਹ ਸਾਰੀਆਂ ਚੀਜ਼ਾਂ ਬੰਦਿਆਂ ਨੇ ਆਪ ਤਿਆਰ ਕਰੀਆਂ ਹੋਈਆਂ। ਦੇਖੋ, ਜ਼ਿਮੀਂਦਾਰਾਂ ਦੀ ਮਾਰਕੀਟ ਆ ਇਹ। ਆਪਣੇ ਲੋਕਾਂ ਨੂੰ ਵੀ ਇਹ ਸਾਰੀਆਂ ਚੀਜ਼ਾਂ ਆਪ ਤਿਆਰ ਕਰਨੀਆਂ ਚਾਹੀਦੀਆਂ। ਇੱਧਰ ਭੈਣਾਂ ਵੱਲੋਂ ਬਿਸਕੁਟ ਬਣਾਏ ਜਾਂਦੇ ਆ, ਰਾਗੀ ਦੇ, ਆਟੇ ਦੇ, ਕੋਧਰੇ ਦੇ ਬਿਸਕੁਟ। ਅੱਛਾ ਫੂਡ ਕੰਪਨੀ ਦਾ ਨਾਮ ਰੱਖਿਆ ਹੈ ਇਹਨਾਂ ਨੇ।
ਬੋਲੀ ਦੇ ਬਦਾਮ ਅੱਜ ਪਹਿਲੇ ਉਹਦੀ ਬੋਲੀ ਆ ਨਾ, ਉਹਦੇ ਬਣੇ ਹੋਏ ਨੇ ਇਹ। ਓਟਸ ਬਿਸਕਿਟਸ ਨੇ, ਸਭ ਦੀਆਂ ਵੱਖਰੀਆਂ ਸਟਾਲਸ ਨੇ। ਹਾਂਜੀ, ਫੁੱਫੜ ਜੀ ਨੂੰ ਕਹਿਣਾ ਸੀਗਾ, ਕਹਿ ਦੋ।
ਇਹ ਦੇਖੋ ਗੁੜ ਦੀਆਂ ਕਿਸਮਾਂ ਅਲੱਗ-ਅਲੱਗ।
ਮਸਾਲਾ ਤਾਂ ਜੀ ਇਹਦੇ ਚ ਵੀ ਆ, ਇਹਦੇ ਚ ਵੀ ਆ, ਦੋਨਾਂ ਚ ਮਸਾਲਾ ਤਾਂ ਹੈਗਾ ਹੈਗਾ, ਪਰ ਇਹ ਇਕੱਲਾ ਨਮਕੀਨ ਹੈਗਾ, ਉਹ ਖੱਟਾ ਮਿੱਠਾ। ਇਹ ਡੇਢ ਸੌ ਦਾ ਜੀ, ਉਹ ਵੀ ਡੇਢ ਸੌ।
ਲਸਣ ਦਾ ਚਾਰ ਸੌ ਰੁਪਏ ਕਿਲੋ ਦਾ। ਸੌ ਰੁਪਏ ਦਾ ਕਿਲੋ।
ਇਹ ਸਾਰੀਆਂ ਯੂਨੀਵਰਸਿਟੀ ਵੱਲੋਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ।
जूसी फ्रूटी पिया, फ्रूटी पिया ना, वैसे फ्रूटी वाला काम है ये जो लाता है।
ਕਿਹੜਾ ਵੀ ਹੋਇਆ ਜੀ ਇਹ? ਰੈਡ ਲੇਡੀ। ਇਹਦਾ ਬੀਜ ਵਗੈਰਾ ਇਹਦਾ ਵੀ।